ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਪਲੂਣ ਨੇ ਇਹਨੇ 12 ਕੁ ਲੀਟਰ ਦੁੱਧ ਦਿੱਤਾ ਗਾ। ਹੁਣ 7 ਮਹੀਨਿਆਂ ਦੀ ਦੂਸਰੇ ਸੂਏ ਲਈ ਗੱਭਣ ਆ। 2 ਮਹੀਨੇ ਇਹਦੇ ਬਾਕੀ ਰਹਿ ਗਏ ਸੂਣ ਦੇ ਵਿੱਚ, 60 ਕੁ ਦਿਨ ਤਕਰੀਬਨ ਸੂਣ ਦੇ ਵਿੱਚ ਇਹਦੇ ਰਹਿ ਗਏ। ਦੋਸਤੋ, ਕਿਸੇ ਮੇਰੇ ਭਰਾ ਕੋਲੇ ਚੰਗੀ ਸੇਵਾ ਵਾਲੇ ਕੋਲੇ ਜਾ ਵੜੀ ਤਾਂ ਮੂਹਰਲੇ ਸੂਏ ਨੂੰ 12 ਤੋਂ 13 ਕੁ ਲੀਟਰ ਦੁੱਧ ਇਹ ਮੌਜਾਂ ਨਾਲ ਚਵਾ ਦੂਗੀ। ਦੋਸਤੋ, ਜਿੰਨਾ ਕੁ ਦੁੱਧ ਦਿੰਦੀ ਹੁੰਦੀ ਆ, ਮੱਝਾਂ ਵਾਂਗੂ ਚਿੱਟਾ ਤੇ ਸੰਘਣਾ ਹੁੰਦਾ ਇਹਨਾਂ ਦਾ। ਗਰਮੀ ਦਾ ਇਹ ਤੋਹਫਾ ਗਾ। ਜਿਵੇਂ ਮੂਹਰੇ ਗਰਮੀ ਆਉਂਦੀ ਆ, ਭਾਵੇਂ ਇਹਨੂੰ ਆਪਾਂ ਡੇਕ ਨਿੰਮ ਥੱਲੇ ਬੰਨ੍ਹ ਦਈਏ, ਇਹਨੇ ਗਰਮੀ ਨਹੀਂ ਮੰਨਦੀ ਹੁੰਦੀ। ਪੂਰੀ ਖੂਬਸੂਰਤ ਵਹਿੜ ਆ। ਕਿਸੇ ਮੇਰੇ ਭਰਾ ਨੇ ਛੋਟੇ ਭਾਅ ਲਈ ਵਹਿੜ ਲੈਣੀ ਹੋਵੇ, ਮੁੱਲ ਸਿਰਫ 22,000 ਰੁਪਈਆ। ਕਰਮਾਂ ਵਾਲੀ ਤਿਆਰ ਹੋਈ ਵੀ ਇਹ 45 ਤੋਂ 50 ਹਜ਼ਾਰ ਤੋਂ ਇਹ ਡਿੱਗਦੀ ਨਹੀਂ, ਜੇ ਕਿਸੇ ਚੰਗੀ ਸੇਵਾ ਵਾਲੇ ਕੋਲੇ ਜਾ ਵੜੀ, ਕਿਉਂਕਿ 2 ਮਹੀਨਿਆਂ ਦੇ ਵਿੱਚ ਆਪਾਂ ਨੂੰ ਦੁੱਗਣੇ ਕਰਦੀ ਹੈਗੀ। ਕਿਸੇ ਮੇਰੇ ਵੀਰੇ ਨੂੰ ਚਾਹੀਦੀ ਹੋਵੇ ਛੋਟੇ ਭਾਅ ਵਾਲੀ ਵਹਿੜ, ਦੁੱਧ ਪੀਣ ਲਈ ਘਰੇ ਚਾਹੀਦੀ ਹੋਵੇ, ਉਹ ਵੀ ਬਿਹਤਰ ਆ। ਮੁੱਲ ਸਿਰਫ 22,000, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਸੀਲ ਸਲੱਗ ਕੋਈ ਅੰਤ ਨਹੀਂਗਾ, ਪੂਰੀ ਠੰਡੀ ਆ, ਸੋਹਣੀ ਵਹਿੜ ਆ ਗਈ। ਕਿਵੇਂ ਮਰਜ਼ੀ ਇਹਨੂੰ ਆਪਾਂ ਹੱਥ ਲਾਈ ਚੱਲੀਏ, ਪੂਰੀ ਸੀਲ ਹੈਗੀ, ਚਾਹੇ ਥਣਾਂ ਨੂੰ ਹੱਥ ਲਾਈ ਚੱਲੀਏ, ਕੁਛ ਨਹੀਂ ਕਹਿੰਦੀ, ਪੂਰੀ ਸੀਲ ਆ। ਲਓ, ਪੂਰੀ ਸੀਲ ਸਲੱਗ ਤੇ ਸੋਹਣੀ ਵਹਿੜ ਹੈਗੀ। ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ ਛੋਟੇ ਭਾਅ ਦੇ ਵਿੱਚ ਵਹਿੜ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।